Waheguru ji ਕਾ Khalsa, waheguru ਜੀ ਕੀ ਫਤਿਹ।
ਧਨਾਸਰੀ ਮਹੱਲਾ ਪੰਜਵਾ। ਗੁਰ ਕੇ ਚਰਨ ਜੀਅ ਕਾ ਨਿਸਤਾਰਾ। ਗੁਰ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਹੀ ਜੀਵ ਦਾ ਸੰਸਾਰ ਸਮੁੰਦਰ ਤੋਂ ਨਿਸਤਾਰਾ ਕਹੀਏ ਪਾਰ ਉਤਾਰਾ ਕਰਨ ਵਾਲਾ ਹੈ। ਨਿਸਤਾਰਾ ਨੇ ਨਾਮ ਵਿਸ਼ੇਸ਼ ਕਰਕੇ ਸ ਨਾਮ ਸਹਿਤ ਆਸਰਾ ਦੇ ਕੇ ਤਾਰਾ ਤਾਰਨ ਵਾਲਾ ਹੈ। ਸਮੁੰਦ ਸਾਗਰ ਜਿਨ ਖਿਨ ਮਹਿ ਤਾਰਾ ਰਹਾਉ। ਜੋ ਸੰਸਾਰ ਸਮੁੰਦਰ ਵਿਸ਼ਿਆਂ ਰੂਪੀ ਸਾਗਰ ਗਰ ਗਰਲਤਾ ਜ਼ਹਿਰ ਦੇ ਸਾਹ ਸਹਿਤ ਭਰਿਆ ਹੋਇਆ ਹੈ, ਉਸ ਵਿੱਚੋਂ ਜਿਨ੍ਹਾਂ ਸਤਿਗੁਰਾਂ ਦੇ ਚਰਨਾਂ ਕਮਲਾਂ ਦਾ ਧਿਆਨ ਇੱਕ ਛਿਨ ਵਿੱਚ ਤਾਰਾ ਤਾਰ ਦਿੰਦਾ ਹੈ। ਰਹਾਉ। ਕੋਈ ਹੋਆ ਕਰਮ ਰਤ ਕੋਈ ਤੀਰਥ ਨਾਇਆ। ਕੋਈ ਪੁਰਖ ਨਿਤ ਨਿਮਿਤ ਪ੍ਰਾਸ਼ਚਿਤ ਕਰਮਾਂ ਵਿੱਚ ਰਤ ਕਹੀਏ ਪ੍ਰੀਤਵਾਨ ਹੋ ਗਿਆ ਹੈ। ਕੋਈ ਪੁਰਖ ਜਾਤਰੂ ਬਣ ਕੇ ਅਠਾਹਠ ਤੀਰਥਾਂ ਤੇ ਨਹਾਇਆ ਇਸ਼ਨਾਨ ਕਰਦਾ ਹੈ। ਦਾਸੀ ਹਰ ਕਾ ਨਾਮ ਧਿਆਇਆ। ਪਰੰਤੂ ਪਰਮੇਸ਼ਰ ਦੇ ਦਾਸੀ ਦਾਸਾਂ ਨੇ ਹਰ ਪਰਮੇਸ਼ਰ ਦਾ ਨਾਮ ਹੀ ਧਿਆਉਣਾ ਕੀਤਾ ਹੈ। ਬੰਧਨ ਕਾਟਨ ਹਾਰ ਸੁਆਮੀ, ਜਨ ਨਾਨਕ ਸਿਮਰੈ ਅੰਤਰ ਜਾਮੀ। ਜੋ ਜੰਮਣ ਮਰਨ ਦੇ ਬੰਧਨ ਜੰਜਾਲ ਕੱਟਣ ਵਾਲਾ ਸੁਆਮੀ ਮਾਲਕ ਪਰਮੇਸ਼ਰ waheguru ਹੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਅਸੀਂ ਜਨ ਦਾਸ ਉਸ ਅੰਦਰ ਦੀ ਜਾਣਨ ਵਾਲੇ waheguru ਪਰਮੇਸ਼ਰ ਦਾ ਨਾਮ ਸਿਮਰੈ ਯਾਦ ਕਰਦੇ ਹਾਂ। ਧਨਾਸਰੀ ਮਹੱਲਾ ਪੰਜਵਾ। ਕਿਤੈ ਪ੍ਰਕਾਰ ਨ ਟੂਟੋ ਪ੍ਰੀਤ, ਦਾਸ ਤੇਰੇ ਕੀ ਨਿਰਮਲ ਰੀਤ। ਰਹਾਉ। ਹੇ ਪਰਮੇਸ਼ਰ ਜੀ, ਕਿਸੇ ਪ੍ਰਕਾਰ ਕਿਸੇ ਤਰ੍ਹਾਂ ਵੀ ਸਾਡੀ ਆਪ ਜੀ ਨਾਲੋਂ ਪ੍ਰੀਤੀ ਨਾ ਟੁੱਟੇ। ਤੁਹਾਡੇ ਦਾਸ ਸੇਵਕ ਦੀ ਮਲ ਵਿਖੇਪ ਆਦਿਕ ਮੈਲਾਂ ਤੋਂ ਰਹਿਤ ਨਿਰਮਲ ਉੱਜਲ ਰੀਤ ਮਰਿਆਦਾ ਹੋਵੇ, ਤੁਹਾਡੇ ਨਾਲ ਪ੍ਰੀਤੀ ਕਰਾਂ, ਇਹੋ ਨਿਰਮਲ ਰੀਤੀ ਹੋਵੇ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਜੀ ਪ੍ਰਾਨ ਮਨ ਧਨ ਤੇ ਪਿਆਰਾ, ਹਉਮੈ ਬੰਧ ਹਰ ਦੇਵਨ ਹਾਰਾ। ਹੇ ਪਰਮੇਸ਼ਰ ਜੀ, ਤੁਸੀਂ ਸਾਨੂੰ ਜੀ ਜ਼ਿੰਦਗੀ ਪ੍ਰਾਨ ਪ੍ਰਾਣ ਮਨ ਧਨ ਤੇ ਤੋਂ ਵੀ ਪਿਆਰੇ ਹੋ। ਹੇ ਪਰਮੇਸ਼ਰ ਜੀ, ਤੁਸੀਂ ਹੀ ਹਉਮੈ ਹੰਗਤਾ ਮਮਤਾ ਦੇ ਬੰਧ ਬੰਧਨਾਂ ਨੂੰ ਨਾਸ਼ ਕਰ ਦੇਣ ਵਾਲੇ ਹੋ। ਹੰਗਤਾ ਮਮਤਾ ਨੂੰ ਬੰਧ ਰੋਕ ਕੇ ਸੰਤੋਖ ਦੇਣ ਵਾਲੇ ਹੋ। ਚਰਨ ਕਮਲ ਸਿਉ ਲਾਗੋ ਨੇਹ, ਨਾਨਕ ਕੀ ਬੇਨੰਤੀ ਏਹ।
ਹੇ ਪਰਮੇਸ਼ਰ ਜੀ, ਆਪ ਜੀ ਦੇ ਚਰਨਾਂ ਕਮਲਾਂ ਦੇ ਨਾਲ ਸਾਡਾ ਨੇਹ ਪ੍ਰੇਮ ਲੱਗਿਆ ਰਹੇ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਸਾਡੀ ਦਾਸਾਂ ਦੀ ਇਹੋ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਅਰਜ਼ੋਈ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਧਨਾਸਰੀ ਮਹੱਲਾ ਨਾਵਾ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੰਗਤਾਂ ਨੂੰ ਤਾਰਦੇ ਹੋਏ ਕਾਂਸ਼ੀਪੁਰੀ ਬਨਾਰਸ ਵਿੱਚ ਪਧਾਰੇ ਤਾਂ ਉੱਥੇ ਸਤਿਗੁਰਾਂ ਦੇ ਚਰਨਾਂ ਵਿੱਚ ਕੁਝ ਮਹਾਤਮਾ ਜਨ ਦਰਸ਼ਨਾਂ ਲਈ ਆਏ। ਤਾਂ ਇੱਕ ਮਹਾਤਮਾ ਸਤਿਗੁਰੂ ਜੀ ਨੂੰ ਕਹਿਣ ਲੱਗਾ ਕਿ ਹੇ ਸਤਿਗੁਰੂ ਜੀ, ਕੀ ਜੰਗਲਾਂ ਵਿੱਚ ਜਾਣ ਨਾਲ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ? ਤਾਂ ਸੁਣ ਕੇ ਸਤਿਗੁਰੂ ਜੀ ਸਿੱਖਾਂ ਤੇ ਮਹਾਤਮਾ ਨੂੰ ਸਾਂਝਾ ਉਪਦੇਸ਼ ਦਿੰਦਿਆਂ ਸ਼ਬਦ ਉਚਾਰਨ ਕਰਦੇ ਆ, ਕਾਹੇ ਰੇ ਬਨ ਖੋਜਨ ਜਾਈ। ਰੇ ਤੋਂ ਭਾਵ ਹੇ ਭਾਈ, ਕਿਸ ਵਾਸਤੇ ਪਰਮੇਸ਼ਰ ਨੂੰ ਮਧੂਬਨ, ਬਿੰਦਰਾਬਨ ਆਦਿ ਜੰਗਲਾਂ ਵਿੱਚ ਖੋਜਣ ਢੂੰਡਣ ਵਾਸਤੇ ਜਾਣਾ ਹੈ? ਸੰਸਾਰ ਰੂਪੀ ਉਜਾੜ ਵਿੱਚ ਕਿਸ ਵਾਸਤੇ ਖੋਜਣ ਲਈ ਜਾਣਾ ਹੈ? ਜੋ ਵੇਦ ਸ਼ਾਸਤਰ ਦਾ ਕਰਮ ਕਾਂਡ ਰੂਪੀ ਜੰਗਲ ਹੈ, ਉਸ ਵਿੱਚ ਕਿਸ ਵਾਸਤੇ ਖੋਜਣ ਜਾਣਾ ਹੈ? ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ ਰਹਾਉ। ਹੇ ਭਾਈ, ਉਹ ਪਰਮੇਸ਼ਰ ਸਾਰਿਆਂ ਵਿੱਚ ਨਿਵਾਸ ਕਰਨ ਵਾਲਾ ਹਮੇਸ਼ਾ ਹੀ ਪਾਪ ਪੁੰਨ ਤੋਂ ਅਲੇਪਾ ਨਿਰਲੇਪ ਹੈ। ਉਹ ਹਰ ਵਕਤ ਤੋਂ ਹੀ ਤੁਹਾਡੇ ਨਾਲ ਹੀ ਸਮਾਇਆ ਭਾਵ ਮਿਲਿਆ ਹੋਇਆ ਹੈ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਫਰਮਾਉਂਦੇ ਆ, ਅੱਗੇ ਪ੍ਰਸ਼ਨ ਕੀਤਾ ਉਹਨਾਂ ਨੇ, ਹੇ ਸਤਿਗੁਰੂ ਜੀ, ਪਰਮੇਸ਼ਰ ਦਾ ਸਰੂਪ ਕਿਹੋ ਜਿਹਾ ਹੈ ਤੇ ਉਸ ਦੀ ਖੋਜ ਕਿਵੇਂ ਕਰੀਏ? ਫਿਰ ਪਾਤਸ਼ਾਹ ਉੱਤਰ ਦਿੰਦੇ ਆ, ਪੁਹਪ ਮਦ ਜਿਉ ਬਾਸ ਬਸਤ ਹੈ, ਮੁਕਰ ਮਾਹਿ ਜੈਸੇ ਛਾਈ। ਹੇ ਭਾਈ, ਜਿਵੇਂ ਪੁਹਪ ਫੁੱਲਾਂ ਦੇ ਮੱਧ ਵਿੱਚ ਬਾਸ ਵਾਸ਼ਨਾ ਭਾਵ ਸੁਗੰਧੀ ਵਸਦੀ ਹੈ ਤੇ ਮੁਕਰ ਨਾਮ ਸ਼ੀਸ਼ੇ ਦਾ ਹੈ, ਸੋ ਅਧਕ ਲਾ ਕੇ ਮੁਕਰ ਨਹੀਂ ਕਹਿਣਾ, ਮੁਕਰ। ਸ਼ੀਸ਼ੇ ਵਿੱਚ ਜਿਵੇਂ ਕਹਿੰਦੇ ਛਾਈ ਪ੍ਰਤੀਬਿੰਬ ਹੁੰਦਾ ਨਾ, ਇਸੇ ਪ੍ਰਕਾਰ ਉਹ ਪਰਮੇਸ਼ਰ ਜਗਿਆਸੂ ਰੂਪ ਫੁੱਲਾਂ ਦੇ ਅੰਦਰ ਚੇਤਨ ਸੱਤਾ ਰੂਪੀ ਖੁਸ਼ਬੂ ਵਾਲਾ ਹੋ ਕੇ ਵਸ ਰਿਹਾ ਤੇ ਅੰਤঃਕਰਨ ਰੂਪੀ ਸ਼ੀਸ਼ਿਆਂ ਦੇ ਅੰਦਰ ਪ੍ਰਤੱਖ ਉਹ ਚੇਤਨ ਰੂਪ ਹੋ ਛਾਈ ਪ੍ਰਤੀਬਿੰਬ ਹੋ ਕੇ ਵਰਤ ਰਿਹਾ ਹੈ। ਜਿਵੇਂ ਪੁਹਪ ਫੁੱਲ ਦੀਆਂ ਪੰਖੜੀਆਂ ਵਿੱਚ ਖੁਸ਼ਬੂ ਵਸਦੀ ਹੈ, ਉਹ ਅੱਖਾਂ ਨਾਲ ਨਹੀਂ ਵੇਖੀ ਜਾ ਸਕਦੀ। ਜਿਸ ਦੀਆਂ ਨਾਸਾਂ ਵਿੱਚ ਸੁਗੰਧੀ ਲੈਣ ਦੀ ਸ਼ਕਤੀ ਨਾ ਹੋਵੇ, ਉਹ ਸੁਗੰਧੀ ਲੈਣ ਦਾ ਆਨੰਦ ਨਹੀਂ ਮਾਣ ਸਕਦਾ। ਪਰ ਜਿਸ ਦੀਆਂ ਨਾਸਾਂ ਵਿੱਚ ਸੁਗੰਧੀ ਲੈਣ ਦੀ ਸ਼ਕਤੀ ਹੋਵੇ, ਉਹ ਸੁਗੰਧੀ ਲੈਣ ਦਾ ਆਨੰਦ ਮਾਣ ਸਕਦਾ ਹੈ। ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਭਾਈ। ਹੇ ਭਾਈ, ਉਸੇ ਪ੍ਰਕਾਰ ਹੀ ਨਿਰੰਤਰ ਅੰਤਰੇ ਤੋਂ ਰਹਿਤ ਨਿਰੰਤਰ ਇੱਕ ਰਸ ਪਰਮੇਸ਼ਰ ਵਸ ਰਿਹਾ, ਉਸ ਨੂੰ ਆਪਣੇ ਘਟ ਹਿਰਦੇ ਵਿੱਚੋਂ ਹੀ ਖੋਜ ਲਵੋ। ਜਦੋਂ ਤੁਹਾਡੇ ਹਿਰਦੇ ਅੰਦਰ ਭਾਵਨਾ ਪੈਦਾ ਹੋ ਗਈ ਤਾਂ ਅੰਦਰੋਂ ਹੀ ਪ੍ਰਕਾਸ਼ ਰੂਪ ਪਰਮੇਸ਼ਰ ਨੂੰ ਖੋਜ ਲਵੋਗੇ। ਬਾਹਰ ਭੀਤਰ ਏਕੋ ਜਾਣੋ ਇਹ ਗੁਰ ਗਿਆਨ ਬਤਾਈ। ਬਾਹਰ ਭਾਵ ਸੰਸਾਰ ਵਿੱਚ ਤੇ ਆਪਣੇ ਹਿਰਦੇ ਵਿੱਚ ਇੱਕ ਅਦਵੈਤ ਰੂਪ ਪਰਮੇਸ਼ਰ ਨੂੰ ਹੀ ਜਾਣੋ। ਇਹ ਪੂਰੇ ਸਤਿਗੁਰਾਂ ਨੇ ਸਾਨੂੰ ਗਿਆਨ ਦੀ ਗੱਲ ਬਤਾਈ ਕਹੀਏ ਦੱਸੀ ਹੈ। ਜਨ ਨਾਨਕ ਬਿਨ ਆਪਾ ਚੀਨੈ ਮਿਟੈ ਨ ਭਰਮ ਕੀ ਕਾਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਸਾਡੀ ਜਨ ਦਾਸਾਂ ਦੀ ਗੁਰ ਦੁਆਰਾ ਆਪਾ ਆਪਣੇ ਆਤਮਾ ਦੇ ਸਰੂਪ ਜਾਣੇ ਤੋਂ ਬਗੈਰ ਹਿਰਦੇ ਵਿੱਚੋਂ ਕੋਈ ਵੀ ਭਰਮ ਦੀ ਅੰਸ਼ ਨਹੀਂ ਮਿਟਦੀ, ਭਰਮ ਰੂਪੀ ਕਾਈ ਜਾਲਾ ਨਹੀਂ ਮਿਟਦਾ, ਮਨ ਵਿੱਚੋਂ ਭਰਮ ਦੀ ਕਾਈ ਮੈਲ ਨਹੀਂ ਮਿਟਦੀ। ਧਨਾਸਰੀ ਮਹੱਲਾ ਨਾਵਾ। ਫਿਰ ਮਹਾਤਮਾ ਜਨਾਂ ਨੇ ਗੁਰੂ ਜੀ ਅੱਗੇ ਪ੍ਰਸ਼ਨ ਕੀਤਾ ਕਿ ਹੇ ਸਤਿਗੁਰੂ ਜੀ, ਸੰਸਾਰ ਭਰਮ ਵਿੱਚ ਕਿਉਂ ਭੁੱਲ ਗਿਆ ਹੈ? ਗੁਰ ਉੱਤਰ ਦਿੰਦੇ ਆ, ਸਾਧੋ ਇਹੋ ਜਗ ਭਰਮ ਭੁਲਾਨਾ। ਹੇ ਸਾਧੂ ਸੰਤ ਜਨੋ, ਇਹ ਜੱਗ ਜੀਵ ਸੰਸਾਰ ਭਰਮ ਵਿੱਚ ਭੁੱਲਿਆ ਹੋਇਆ ਹੈ। RAM ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬਿਕਾਨਾ ਰਹਾਉ। RAM ਪਰਮੇਸ਼ਰ ਦੇ ਨਾਮ ਦਾ ਸਿਮਰਨ ਜੋ ਛੱਡ ਦਿੱਤਾ, ਮਾਇਆ ਦੇ ਅਧੀਨ ਹੋਣ ਰੂਪ ਹੱਥਾਂ ਵਿੱਚ ਬਿਕਾਨਾ ਵਿਕਿਆ ਹੋਇਆ ਹੈ ਰਹਾਉ। ਮਾਤ ਪਿਤਾ ਭਾਈ ਸੁਤ ਬਨਤਾ, ਤਾ ਕੈ ਰਸ ਲਪਟਾਨਾ। ਮਾਂ ਪਿਓ ਭਾਈ ਭਰਾ ਸੁਤ ਪੁੱਤਰ ਤੇ ਬਨਤਾ ਇਸਤਰੀ ਇਤਿਆਦਿਕ ਜੋ ਪਰਿਵਾਰ ਹੈ, ਉਹਨਾਂ ਦੇ ਰਸ ਪ੍ਰੇਮ ਵਿੱਚ ਹੀ ਹਰ ਵਕਤ ਫਸਿਆ ਰਹਿੰਦਾ। ਅਤੇ ਜੋਬਨ ਧਨ ਪ੍ਰਭਤਾ ਕੈ ਮਦ ਮੈਂ ਅਹਨਿਸ ਰਹੈ ਦੀਵਾਨਾ। ਜੋਬਨ ਜਵਾਨੀ ਧਨ ਪਦਾਰਥ ਤੇ ਆਪਣੀ ਪ੍ਰਭਤਾ ਵਡਿਆਈ ਦੇ ਮਦ ਹੰਕਾਰ ਵਿੱਚ ਹੀ ਰਾਤ ਦਿਨੇ ਹੀ ਦੀਵਾਨਾ ਝੱਲਾ ਹੋਇਆ ਫਿਰਦਾ, ਤੁਰਿਆ ਫਿਰਦਾ ਹੈ। ਦੀਨ ਦਿਆਲ ਸਦਾ ਦੁਖ ਭੰਜਨ, ਤਾ ਸਿਉ ਮਨ ਨ ਲਗਾਨਾ। ਜੋ ਦੀਨ ਗਰੀਬਾਂ ਤੇ ਦਇਆ ਦਇਆ ਕਰਨ ਵਾਲਾ ਤੇ ਹਮੇਸ਼ਾ ਹੀ ਜੰਮਣ ਮਰਨ ਦੇ ਆਦਿ ਸਾਰੇ ਦੁੱਖਾਂ ਨੂੰ ਭੰਨਣ ਵਾਲਾ ਪਰਮੇਸ਼ਰ ਹੈ, ਉਸ ਪਰਮੇਸ਼ਰ ਦੇ ਨਾਮ ਨਾਲ ਜੀਵ ਆਪਣੇ ਮਨ ਨੂੰ ਨਹੀਂ ਲਗਾਉਂਦਾ। ਜਨ ਨਾਨਕ ਕੋਟਨ ਮੈਂ ਕਿਨਹੂ, ਗੁਰਮੁਖ ਹੋਏ ਪਛਾਨਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਕਰੋੜਾਂ ਵਿੱਚੋਂ ਕਿਸੇ ਵਿਰਲੇ ਜਨ ਪੁਰਖ ਨੇ ਹੀ ਗੁਰਮੁਖ ਹੋ ਕੇ ਗੁਰਾਂ ਦੁਆਰਾ ਪਰਮੇਸ਼ਰ ਨੂੰ ਪਛਾਨਣਾ ਕੀਤਾ ਹੈ। ਧਨਾਸਰੀ ਮਹੱਲਾ ਨਾਵਾ।
ਸਿੱਖਾਂ ਤੇ ਮਹਾਤਮਾ ਜਨਾਂ ਨੇ ਹੱਥ ਜੋੜ ਕੇ ਸਤਿਗੁਰਾਂ ਅੱਗੇ ਬੇਨਤੀ ਕੀਤੀ ਕਿ ਹੇ ਸਤਿਗੁਰੂ ਜੀ, ਕਈ ਜੋਗੀ ਘਰ ਬਾਰ ਛੱਡ ਕੇ ਜੰਗਲਾਂ ਵਿੱਚ ਚਲੇ ਜਾਂਦੇ, ਕੀ ਉਹਨਾਂ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ? ਤਾਂ ਸੁਣ ਕੇ ਸਤਿਗੁਰੂ ਜੀ ਜੋਗੀ ਅਤੇ ਅਜੋਗੀ ਦੇ ਲੱਖਣ ਕਰਦੇ ਆ। ਪਹਿਲਾਂ ਅਜੋਗੀ ਦੇ ਲੱਖਣ ਕਰਦੇ ਆ। ਤੇ ਜੋਗੀ ਕੋ ਜੁਗਤ ਨ ਜਾਣੋ। ਹੇ ਭਾਈ, ਉਸ ਪ੍ਰਾਣਾਯਾਮ ਕਰਨ ਵਾਲੇ ਜੋਗੀ ਦੇ ਮਨ ਨੂੰ ਪਰਮੇਸ਼ਰ ਵਿੱਚ ਜੁੜਿਆ ਨਾ ਜਾਣੋ, ਜਿਸ ਨੇ ਆਤਮਾ ਪਰਮਾਤਮਾ ਦੀ ਏਕਤਾ ਰੂਪੀ ਜੁਗਤੀ ਨਹੀਂ ਜਾਣੀ। ਲੋਭ ਮੋਹ ਮਾਇਆ ਮਮਤਾ ਫੁਨ ਜੇ ਘਟ ਮਾਹਿ ਪਛਾਨੋ ਰਹਾਉ। ਫੁਨ ਪੁਨਾ ਪਦਾਰਥਾਂ ਦੇ ਜੋੜਨ ਦਾ ਲੋਭ ਲਾਲਚ, ਸਰੀਰਾਂ ਦਾ ਮੋਹ ਸਨੇਹ, ਪੁਨ ਪੁਨਾ ਮਾਇਆ ਦੀ ਮਮਤਾ ਅਪਣੱਤ ਮੇਰ ਜਿਸ ਜੋਗੀ ਦੇ ਘਟ ਹਿਰਦੇ ਵਿੱਚ ਪਛਾਣੀ ਦੀ ਹੈ, ਉਹ ਜੋਗੀ ਪੁਰਖ ਨਹੀਂ, ਅਜੋਗੀ ਹੈ। ਰਹਾਉ। ਅੱਗੇ ਜੋਗੀ ਦੇ ਲੱਖਣ ਦੱਸਦੇ ਆ ਬਿਸਰਾਮ ਦੇ ਕੇ। ਪਰ ਨਿੰਦਾ ਉਸਤਤ ਨਹਿ ਜਾ ਕੈ ਕੰਚਨ ਲੋਹ ਸਮਾਨੋ। ਹਾਂ, ਜਿਸ ਦੇ ਹਿਰਦੇ ਵਿੱਚ ਪਰ ਪਰਾਈ ਨਿੰਦਿਆ, ਆਪਣੀ ਉਸਤਤ ਵਡਿਆਈ ਦੀ ਇੱਛਾ ਨਾ ਹੋਵੇ, ਕਿਸੇ ਦੀ ਬੇਲੋੜੀ ਵਡਿਆਈ ਕਰਨ ਦੀ ਇੱਛਾ ਨਾ ਹੋਵੇ ਅਤੇ ਕੰਚਨ ਸੋਨੇ ਤੇ ਲੋਹੇ ਨੂੰ ਇੱਕੋ ਜਿਹਾ ਸਮਝੇ, ਸੋਨੇ ਦੀ ਨਿਆਈ ਦੇਵ ਸਰੀਰਾਂ ਵਿੱਚ, ਲੋਹੇ ਦੀ ਨਿਆਈ ਤਾਮਸੀ ਜੀਵਾਂ ਆਦਿ ਸਾਰਿਆਂ ਵਿੱਚ ਇੱਕ ਪਰਮੇਸ਼ਰ ਦੀ ਜੋਤ ਨੂੰ ਹੀ ਬਰਾਬਰ ਸਮਝੇ ਅਤੇ ਹਰਖ ਸੋਗ ਤੇ ਰਹਿ ਅਤੀਤਾ ਜੋਗੀ ਤਾਹਿ ਬਖਾਨੋ। ਜੋ ਪਦਾਰਥਾਂ ਦੇ ਆਇਆਂ ਤੋਂ ਹਰਖ ਖੁਸ਼ ਹੋਣਾ, ਪਦਾਰਥਾਂ ਦੇ ਵਿਛੜਨ ਤੇ ਸੋਗ ਗਮੀ ਹੋਣਾ, ਸੁੱਖ ਦੁੱਖ ਤੋਂ ਅਤੀਤਾ ਨਿਰਲੇਪ ਰਹਿੰਦਾ, ਉਸ ਨੂੰ waheguru ਵਿੱਚ ਜੁੜਿਆ ਹੋਇਆ ਜੋਗੀ ਕਹੋ ਕਹੀਦਾ ਹੈ। ਚੰਚਲ ਮਨ ਦਹਿ ਦਿਸ ਕੋ ਧਾਵਤ ਅਚਲ ਜਾਹਿ ਠਹਿਰਾਨੋ। ਜੋ ਚੰਚਲ ਥਿਰ ਜਾਂ ਟਿਕ ਕੇ ਨਾ ਰਹਿਣ ਵਾਲਾ ਮਨ ਦਸੋ ਦਿਸ਼ਾਵਾਂ ਦੇ ਪਦਾਰਥਾਂ ਵੱਲ ਨੂੰ ਦੌੜਦਾ ਰਹਿੰਦਾ ਹੈ, ਇਸ ਮਨ ਦੀ ਜਿਸ ਪੁਰਖ ਨੇ ਗੁਰਾਂ ਦੁਆਰਾ ਚੰਚਲਤਾ ਗਵਾ ਕੇ ਅਚਲ ਨਾ ਚੱਲਣ ਵਾਲੇ ਭਾਵ ਇਕਰਸ ਰਹਿਣ ਵਾਲੇ ਬ੍ਰਹਮ ਵਿੱਚ ਠਹਿਰਾਇਆ ਟਿਕਾਉਣਾ ਕੀਤਾ ਹੈ। ਕਹੋ ਨਾਨਕ ਇਹ ਬਿਧ ਕੋ ਜੋ ਨਰ ਮੁਕਤ ਤਾਹਿ ਤੁਮ ਮਾਨੋ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇਹ ਬਿਸ ਇਸ ਬਿਧ ਤਰ੍ਹਾਂ ਦਾ ਜੋ ਨਰ ਪੁਰਖ ਹੈ, ਉਸ ਪੁਰਖ ਨੂੰ ਤੁਸੀਂ ਮੁਕਤ ਸਰੂਪ ਕਰਕੇ ਮੰਨੋ, ਮੁਕਤ ਹੋਇਆ ਜਾਣੋ। ਧਨਾਸਰੀ ਮਹੱਲਾ ਨਾਵਾ।
ਜੋ ਅਧਿਕਾਰੀ ਜਨ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਆ, ਉਹ ਬੇਨਤੀ ਕਰਨ ਦੀ ਜਾਚ ਸਤਿਗੁਰੂ ਜੀ ਜਗਿਆਸੂ ਜਨਾਂ ਨੂੰ ਦੱਸਦੇ ਹੋਏ ਸ਼ਬਦ ਉਚਾਰਨ ਕਰਦੇ ਹਨ ਕਿ ਇਉਂ ਬੇਨਤੀ ਕਰੀਏ। ਅਬ ਮੈਂ ਕੌਣ ਉਪਾਉ ਕਰੋ। ਹੇ ਸਤਿਗੁਰੂ ਜੀ, ਅਬ ਹੁਣ ਮੈਂ ਇਸ ਮਨੁੱਖਾ ਜਨਮ ਦੇ ਸਮੇਂ ਵਿੱਚ waheguru ਨੂੰ ਮਿਲਣ ਦਾ ਕਿਹੜਾ ਉਪਾਅ ਯਤਨ ਕਰਾਂ? ਜਿਹ ਬਿਧ ਮਨ ਕੋ ਸੰਸਾ ਚੂਕੈ, ਭਉ ਨਿਧ ਪਾਰ ਪਰੋ ਰਹਾਉ। ਜਿਸ ਬਿਧ ਪ੍ਰਕਾਰ ਮਨ ਦਾ ਪ੍ਰਮਾਣ ਪਰਮੇਗਤ ਆਦ ਸੰਸਾ ਸ਼ੱਕ ਭਰਮ ਚੁੱਕਿਆ ਜਾਵੇ ਅਤੇ ਮੈਂ ਭਉ ਭੈਦਾਇਕ ਸੰਸਾਰ ਸਮੁੰਦਰ ਤੋਂ ਪਾਰ ਮੁਕਤੀ ਰੂਪੀ ਕਿਨਾਰੇ ਤੇ ਜਾ ਪਵਾਂ, ਭਾਵ ਜਾ ਪ੍ਰਵੇਸ਼ ਹੋਵਾਂ ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਜਨਮ ਪਾਏ ਕਛ ਭਲੋ ਨ ਕੀਨੋ, ਤਾਤੇ ਅਧਿਕ ਡਰੋ। ਹੇ ਗਰੀਬ ਨਿਵਾਜ ਸਤਿਗੁਰੂ ਜੀ, ਜਦੋਂ ਮੈਂ ਮਨੁੱਖਾ ਜਨਮ ਪਾ ਕੇ ਕੋਈ ਵੀ ਭਲਾ ਚੰਗਾ ਪਰਉਪਕਾਰ ਵਾਲਾ ਕੰਮ ਨਹੀਂ ਕੀਤਾ, ਤਿਸ ਕਰਕੇ ਮੈਂ ਜਮਾਂ ਤੋਂ ਬਹੁਤ ਡਰਦਾ ਹਾਂ। ਮਨ ਬਚ ਕਰਮ ਹਰ ਗੁਣ ਨਹੀਂ ਗਾਏ, ਯਹ ਜੀਅ ਸੋਚ ਧਰੋ। ਹੇ ਸਤਿਗੁਰੂ ਜੀ, ਆਪ ਜੀ ਦੀ ਆਗਿਆ ਅਨੁਸਾਰ ਮਨ ਬਚ ਕਰਮ ਭਾਵ ਮਨ ਦੇ ਪਰਮੇਸ਼ਰ ਬਚਨ ਭਾਵ ਬਾਣੀ ਕਰਮ ਸਰੀਰ ਦੇ ਰੋਮ ਰੋਮ ਕਰਕੇ ਪਰਮੇਸ਼ਰ ਦੇ ਗੁਣ ਨਹੀਂ ਗਾਉਣਾ ਕੀਤੇ। ਜਹ ਕਹੀਏ ਇਹ ਸੋਚ ਚਿੰਤਾ ਮੈਂ ਬੜੀ ਆਪਣੇ ਹਿਰਦੇ ਵਿੱਚ ਧਾਰਨ ਕਰਦਾ ਹਾਂ। ਗੁਰਮਤਿ ਸੁਨ ਕਛ ਗਿਆਨ ਨ ਉਪਜਿਓ, ਪਸ ਜਿਉ ਉਦਰ ਪਸ ਜਿਉ ਉਦਰ ਭਰੋ। ਹੇ ਸਤਿਗੁਰੂ ਜੀ, ਆਪ ਜੀ ਤੋਂ ਗੁਰਮਤਿ ਦੇ ਬਚਨ ਗੁਰਮਤਿ ਗੁਰ ਸਿੱਖਿਆ ਸੁਣ ਕੇ ਵੀ ਕੁਝ ਗਿਆਨ ਆਤਮਿਕ ਗਿਆਨ ਬੋਧ ਪੈਦਾ ਨਹੀਂ ਹੋਇਆ, ਭਾਵ ਗੁਰ ਸਿੱਖਿਆ ਧਾਰਨ ਨਹੀਂ ਕੀਤੀ। ਨਿਤ ਪਸ਼ੂਆਂ ਵਾਂਗ ਆਪਣੇ ਉਦਰ ਪੇਟ ਦੇ ਤਾਈਂ ਚੰਗੇ ਚੰਗੇ ਪਦਾਰਥ ਖਾ ਕੇ ਭਰਦਾ ਰਹਿੰਦਾ ਹਾਂ, ਭਾਵ ਭਰ ਲੈਂਦਾ ਹਾਂ। ਪੇਟ ਭਰਿਓ ਪਸੂਆ ਜਿਉ ਸੋਇਓ, ਮਨੁਖ ਜਨਮ ਹੈ ਹਾਰਿਓ। ਕਹੋ ਨਾਨਕ ਪ੍ਰਭ ਬਿਰਦ ਪਛਾਨੋ, ਤਬ ਹਉ ਪਤਿਤ ਤਰੋ। ਸਤਿਗੁਰੂ ਜੀ ਕਹੋ ਤੋਂ ਭਾਵ ਕਥਨ ਕਰਦੇ ਹਨ ਕਿ ਹੇ ਪ੍ਰਭ ਪਰਮੇਸ਼ਰ ਜੀ, ਆਪਣੇ ਪਤਿਤ ਪਾਵਨ ਵਾਲੇ ਆਦਿ ਬਿਰਦ ਧਰਮ ਪ੍ਰਣ ਨੂੰ ਪਛਾਣੋ, ਤਦ ਮੈਂ ਪਤਿਤ ਪਾਪੀ ਤਰ ਸਕਦਾ ਹਾਂ। ਸੋ ਇੱਥੋਂ ਤੱਕ ਆਪ ਜੀ ਜੋ ਸ਼ਬਦਾਂ ਦਾ ਵੇਰਵਾ ਆਇਆ ਉਹ ਨੋਟ ਕਰ ਲਵੋ। ਅੱਗੇ ਧਨਾਸਰੀ ਰਾਗ ਵਿੱਚ ਪਹਿਲੇ ਪਾਤਸ਼ਾਹ ਦਾ ਅਸ਼ਟਪਦੀਆਂ ਦੇ ਵਿੱਚ ਸਿਰਲੇਖ ਸ਼ੁਰੂ ਹੋਵੇਗਾ। ਕੱਲ੍ਹ ਵਾਲੀ ਵਿਚਾਰ ਵਿੱਚ ਆਪਾਂ ਉਹ ਵਿਚਾਰਾਂਗੇ। ਸੋ ਇੱਥੇ ਆਪ ਜੀ ਸ਼ਬਦਾਂ ਦਾ ਜੋ ਅੰਕਾਂ ਦਾ ਵੇਰਵਾ ਆਇਆ ਉਹ ਨੋਟ ਕਰ ਲਵੋ।
ਸੋ ਇਸ ਸ਼ਬਦ ਦੀਆਂ ਦੋ ਪੌੜੀਆਂ ਹੋਣ ਕਾਰਨ ਦੋ ਅੰਕ ਲਗਾਇਆ ਹੈ। ਸੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਚਾਰ ਸ਼ਬਦ ਉਚਾਰਨ ਕੀਤੇ ਹਨ, ਇਸ ਕਰਕੇ ਧਨਾਸਰੀ ਰਾਗ ਵਿੱਚ ਇਹ ਸਮਾਪਤੀ ਤੇ ਇੱਥੇ ਚਾਰ ਅੰਕ ਜੋ ਲੱਗਾ ਹੈ। ਧਨਾਸਰੀ ਰਾਗ ਦੇ ਆਰੰਭ ਵਿੱਚ ਜੋ ਸ਼ਬਦ ਆਏ ਆ, ਉਹਨਾਂ ਦਾ ਵੇਰਵਾ ਪਹਿਲੇ ਪਾਤਸ਼ਾਹ ਜੀ ਦੇ ਨੌ ਸ਼ਬਦ ਆਏ ਹਨ। ਤੀਸਰੇ ਤਾਂ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਵੀ ਨੌ ਸ਼ਬਦ ਆਏ ਹਨ। ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਤੇਰ੍ਹਾਂ ਸ਼ਬਦ ਆਏ ਹਨ। ਪੰਜਵੇਂ ਪਾਤਸ਼ਾਹ ਜੀ ਦੇ ਇੱਥੋਂ ਤੱਕ ਅਠਵੰਜਾ ਸ਼ਬਦ ਆਏ ਹਨ। ਆਪ ਜੀ ਦੇਖ ਰਹੇ, ਦਰਸ਼ਨ ਕਰ ਰਹੇ, ਅਠਵੰਜਾ ਲੱਗਾ, ਤੇਰ੍ਹਾਂ ਦੇ ਅੱਗੇ ਅੰਕ। ਸੋ ਜੋ ਆਪ ਜੀ ਦਰਸ਼ਨ ਕਰ ਰਹੇ ਚਾਰ ਅੰਕ ਦੇ, ਇਹ ਨੌਵੇਂ ਪਾਤਸ਼ਾਹ ਜੀ ਦੇ ਚਾਰ ਸ਼ਬਦ ਆਏ ਹਨ। ਸੋ ਜੋ ਸਭ ਤੋਂ ਪਿੱਛੇ ਤਰਾਨਵੇਂ ਅੰਕ ਲੱਗਾ ਹੈ ਸ਼ਬਦਾਂ ਦੇ, ਇਸ ਦਾ ਮਤਲਬ ਹੈ ਕੁੱਲ ਜੋੜ ਇੱਥੋਂ ਤੱਕ ਸ਼ਬਦਾਂ ਦਾ ਤਰਾਨਵੇਂ ਹੈ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।